ਇਸ ਬਜ਼ੁਰਗ ਅੰਕਲ ਨਾਲ ਅਸਲ ਵਿੱਚ ਹੋਇਆ ਕੀ, ਪੂਰਾ ਸੱਚ ਦੱਸਾਂਗੇ। ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਇਸ ਬਜ਼ੁਰਗ ਅੰਕਲ ਦੀਆਂ ਹਾਸੇ ਵਾਲੀਆਂ ਵੀਡੀਓ ਤਾਂ ਜ਼ਰੂਰ ਵੇਖੀਆਂ ਹੋਣਗੀਆਂ। ਇਹਨਾਂ ਦੀਆਂ ਵੀਡੀਓਜ਼ ਵੇਖਣ ਤੋਂ ਬਾਅਦ ਉਦਾਸ ਚਿਹਰਿਆਂ ਉੱਤੇ ਵੀ ਮੁਸਕਾਨ ਆ ਜਾਂਦੀ ਸੀ। ਲੋਕਾਂ ਵੱਲੋਂ ਇਹਨਾਂ ਦੀਆਂ ਵੀਡੀਓਜ਼ ਬਹੁਤ ਹੀ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ ਸਨ। ਖਾਸ ਕਰਕੇ ਅੰਕਲ ਅਤੇ ਆਂਟੀ ਦੀ ਜੋੜੀ ਬਹੁਤ ਹੀ ਜ਼ਿਆਦਾ ਮਸ਼ਹੂਰ ਸੀ। ਆਓ ਪਹਿਲਾਂ ਇਹਨਾਂ ਦੀ ਇੱਕ ਵੀਡੀਓ ਕਲਿੱਪ ਦੇਖਦੇ ਹਾਂ ਤੇ ਫਿਰ ਇਸ ਅੰਕਲ ਦੀ ਅਸਲ ਸੱਚਾਈ ਦੱਸਦੇ ਹਾਂ।
ਓਏ ਇੱਕ ਇੱਕ ਇੱਟ ਕੋ ਸੁੱਟਣ ਨਹੀਂ, ਪੰਜ ਪੰਜ ਸੁੱਟ।
ਪੰਜ ਪੰਜ ਇੱਟਾਂ ਕਿੱਦਾਂ ਫੜ ਲੇਗਾ ਬੁੜਿਆ? ਪੰਜ ਇੱਟਾਂ ਮੈਂ ਸੁੱਟੂਗੀ ਕਿੱਦਾਂ?
ਦੋ ਤੂੰ ਸੁੱਟਦਾ, ਤਿੰਨ ਆ ਮੁੰਡਾ ਸੁੱਟੂਗਾ। ਛੇਤੀ ਸੁੱਟੋ।
ਠੀਕ ਹੈ ਬੁੜਿਆ।
ਇਹ ਅੰਕਲ ਆਪਣੇ ਪਰਿਵਾਰ ਨਾਲ ਉੱਤਰਾਖੰਡ ਵਿੱਚ ਰਹਿ ਰਹੇ ਸਨ। ਵੇਖਣ ਨੂੰ ਅੰਕਲ ਪੂਰੀ ਤਰ੍ਹਾਂ ਐਕਟਿਵ ਸਨ। ਕਿਸੇ ਨੂੰ ਨਹੀਂ ਸੀ ਪਤਾ ਵੀ ਆ ਕੁਝ ਹੋ ਜਾਣਾ ਹੈ। ਇੱਕ ਦੋ ਦਿਨ ਪਹਿਲਾਂ ਇਹਨਾਂ ਦੇ ਪੁੱਤ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਰੱਬਾ, ਇੰਨੀ ਛੇਤੀ ਕਿਉਂ ਖੋਹ ਲਿਆ ਮੇਰੇ ਬਾਪੂ ਨੂੰ। ਰੱਬ ਬਾਪੂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।